ਆਪਣੇ ਚੰਗੇ ਭਵਿੱਖ ਅਤੇ ਰਿਜਕ ਦੀ ਤਲਾਸ਼ ਲਈ ਅਮਰੀਕਾ ਤੇ ਕੈਨੇਡਾ ਗਏ ਪੰਜਾਬ ਦੇ ਨੌਜਵਾਨਾਂ ਨੂੰ ਭਾਵੇਂ ਆਉਣ ਵਾਲਾ ਭਵਿੱਖ ਤੁੰਦਲਾ ਦਿਖਾਈ ਦੇਣ ਲੱਗਾ ਹੈ ਕਿਉਂਕਿ ਅਮਰੀਕਾ ਵੱਲੋਂ ਲਗਾਤਾਰ ਜਹਾਜ਼ ਭਰ-ਭਰ ਕੇ ਰਿਪੋਰਟ ਕੀਤੇ ਨੌਜਵਾਨ ਭਾਰਤੀ ਧਰਤੀ ਵੱਲ ਨੂੰ ਭੇਜੇ ਜਾ ਰਹੇ ਨੇ ਅਤੇ ਕੈਨੇਡਾ ਵਿੱਚ ਗੈਰ ਕਾਨੂੰਨੀ ਾਲਾਨੇ ਗਏ ਲੱਖਾਂ ਹੀ ਨੌਜਵਾਨ ਦੁੱਧਾਪਰੀ ਜ਼ਿੰਦਗੀ ਵਿੱਚ ਜੀ ਰਹੇ ਨੇ ਅੱਜ ਇਹ ਨਿਰਾਸ਼ਜਨਕ ਮਾਹੌਲ ਵਿੱਚ ਸਮਰਾਲਾ ਦਾ ਅੰਮ੍ਰਿਤਧਾਰੀ ਨੌਜਵਾਨ ਸਿਕੰਦਰ ਸਿੰਘ ਨਿਰਾਸ਼ ਹੋਏ ਉਹਨਾਂ ਨੌਜਵਾਨਾਂ ਲਈ ਹਨੇਰੇ ਵਿੱਚ ਟਿੰਟਮਾਉਂਦੇ ਜੁਗਨੁਭਾ ਗਏ ਜਿਨ੍ਹਾਂ ਨੌਜਵਾਨਾਂ ਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਕਾਲੀ ਬੋੜੀ ਰਾਤ ਵਿੱਚ ਬਦਲ ਚੁੱਕੀ ਹੈ ਸਿਕੰਦਰ ਸਿੰਘ ਆਪਣੀ ਇੱਛਾ ਮੁਤਾਬਕ ਕੈਨੇਡਾ ਛੱਡ ਕੇ ਪੰਜਾਬ ਪਰਤਿਆ ਸੀ ਅੱਜ ਉਹ ਪੰਜਾਬ ਪੁਲਿਸ ਵਿੱਚ ਬਤੌਰ ਇੰਸਪੈਕਟਰ ਬਜੋ ਠਾਠ ਭਰੀ ਜ਼ਿੰਦਗੀ ਗੁਜ਼ਾਰ ਰਿਹਾ ਹੈ ਉਸਦਾ ਕਹਿਣਾ ਹੈ ਕਿ ਜੇਕਰ ਮੈਂ ਕੈਨੇਡਾ ਹੁੰਦਾ ਤਾਂ ਮੈਂ ਡਾਲਰ ਤਾਂ ਜ਼ਰੂਰ ਕਮਾਉਂਦਾ ਪਰ ਉਹ ਵੀ ਇੱਕ ਮਜ਼ਦੂਰ ਦੀ ਤਰ੍ਹਾਂ ਹੁਣ ਮੈਨੂੰ ਆਪਣੀ タルਦੀ ਨੇ ਮੁਕੱਦਰ ਦਾ ਸਿਕੰਦਰ ਬਣਾ ਦਿੱਤਾ ਹੈ ਸਿਕੰਦਰ ਸਿੰਘ ਦੱਸਦਾ ਹੈ ਕਿ ਉਸਦੇ ਪਰਿਵਾਰ ਵੱਲੋਂ ਜੁਲਾਈ 2023 ਨੂੰ 20 ਲੱਖ ਰੁਪਏ ਕਰਜ਼ਾ ਚੁੱਕ ਕੇ ਉਸ ਨੂੰ ਸਟੱਡੀ ਲਈ ਕੈਨੇਡਾ ਭੇਜਿਆ ਸੀ ਹਾਲਾਂਕਿ ਉਸਨੇ ਪੰਜਾਬ ਵਿੱਚ ਪਹਿਲਾਂ ਹੀ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਸੀ ਜਦੋਂ ਉਹ ਕੈਨੇਡਾ ਪਹੁੰਚਿਆ ਤਾਂ ਅਕਤੂਬਰ ਮਹੀਨੇ ਘਰ ਤੋਂ ਬਾਪੂ ਗੁਲਦੀਪ ਸਿੰਘ ਨੇ ਫੋਨ ਕਰਕੇ ਉਸ ਨੂੰ ਦੱਸਿਆ ਕਿ ਤੂੰ ਕੈਨੇਡਾ ਜਾਣ ਤੋਂ ਪਹਿਲਾਂ ਪੰਜਾਬ ਪੁਲਿਸ ਵਿੱਚ ਸਬ ਅਨਸਪੈਕਟਰ ਦੀ ਭਰਤੀ ਲਈ ਟੈਸਟ ਦਿੱਤਾ ਸੀ ਉਸ ਵਿੱਚੋਂ ਤੂੰ ਪਾਸ ਹੋ ਗਿਆ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੈਸੇਜ ਆਇਆ ਕਿ ਉਹਨਾਂ ਨੇ ਆਪਣੇ ਹੱਥੀ ਜੁਆਇਨਿੰਗ ਲੈਟਰ ਤੁਹਾਨੂੰ ਸੌਂਪੜੇ ਨੇ ਇਸ ਫੋਨ ਕਾਲ ਨੇ ਮੈਨੂੰ ਆਪਣੇ ਵਤਨ ਸਦ ਲਿਆ ਸਮਰਾਲੀ ਦੇ ਇਸ ਹੋਣਹਾਰ ਸੁਪੁੱਤਰ ਦਾ ਕਹਿਣਾ ਹੈ ਕਿ ਜੋ ਲੋਕ ਅਮਰੀਕਾ ਤੋਂ ਡਿਪੋਰਟ ਕੀਤੇ ਨੇ ਜਾਂ ਕੈਨੇਡਾ ਤੋਂ ਮਜਬੂਰੀ ਬਸ ਵਾਪਸ ਆ ਰਹੇ ਨੇ ਉਹਨਾਂ ਨੂੰ ਘਰਾਉਣ ਦੀ ਥਾਂ ਖੁਦ ਨੂੰ ਪਹਿਚਾਨਣ ਤੇ ਜੋੜ ਦੇਣਾ ਚਾਹੀਦਾ ਉਸ ਦਾ ਕਹਿਣਾ ਕਿ ਤੁਸੀਂ ਮੋੜ ਆਪਣੀ ਹੀ ਮਿੱਟੀ ਨਾਲ ਜੁੜੇ ਹੋ ਇਸ ਲਈ ਆਪਣੀ ਮਿੱਟੀ ਤੇ ਮਿਹਨਤ ਅਤੇ ਲਗਨ ਨਾਲ ਕੰਮ ਕਰੋ ਬੇਗਾਨੇ ਪਤਨਾ ਤੇ ਕਾਦੇ ਲਈ ਝੋਲ ਮਾਰਨਾਈ ਆਓ ਤੁਹਾਨੂੰ ਦਿਖਾਉਨੇ ਆ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਇੱਕ ਖਾਸ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਿਕੰਦਰ ਸਿੰਘ ਖੋਲ ਹੈ ਮੈਂ ਸੰਭਾਲੀ ਸ਼ਹਿਰ ਨੂੰ ਬਿਲੋਂਗ ਕਰਦਾ ਹਾਂ ਮੈਂ 2022 ਦਸੰਬਰ ਦੇ ਵਿੱਚ ਮੈਂ ਆਈਲੈਟਸ ਦਾ ਐਗਜ਼ਾਮ ਦੇ ਕੇ ਮੈਂ 7 7 ਬੈਂਡ ਰਏ ਸੀਗੇ ਆ ਉਸ ਤੋਂ ਬਾਅਦ ਮੈਂ ਮਈ 2023 ਦੇ ਵਿੱਚ ਮੈਂ ਫਾਈਲ ਲਗਾਏ ਸੀ ਆਪਣੀ ਤੇ ਮੇਰਾ ਵੀਜ਼ਾ ਆ ਗਿਆ ਸੀਗਾ ਐਂਡ ਵਿੱਚ ਤਾਂ ਉਸ ਤੋਂ ਬਾਅਦ ਮੈਂ ਗੱਸਦੇ ਸਟਾਰਟਿੰਗ ਦੇ ਵਿੱਚ ਮੈਂ ਕੈਨੇਡਾ ਭਰਤ ਗਿਆ ਸੀਗਾ ਆਪਣੀ ਧਰਤੀ ਤੋਂ ਛੱਡ ਕੇ ਤੇ ਆ ਉੱਥੇ ਮੈਂ ਤਕਰੀਬਨ 2 3 3 ਮਹੀਨੇ ਰਿਹਾ ਤੇ ਅਕਤੂਬਰ ਮਿਡ ਦੇ ਵਿੱਚ ਮੈਨੂੰ ਆਪਣੇ ਦੇ ਇਥੇ ਫੌਜ ਸਾਹਿਬ ਦੇ ਕਾਲ ਆਉਂਦੀ ਹੈ ਕਿ ਕੁਝ ਮਤਲਬ ਫੌਜ ਸਮਾਜ ਸਮਾਂ ਬਦਲੋ ਤੇ ਆਪਣਾ ਤੱਕ ਪਹੁੰਚ ਗਈ ਤੀ ਗਈ ਸੀ ਉਹਨੇ ਤੇਨਾ ਫੋਨ ਕਰਨੇ ਦੀ ਕੋਸ਼ਿਸ਼ ਕੀਤੀ ਤੇ ਰਸੋਂ ਨਹੀਂ ਸੀ ਮਿਲ ਰਹਾ ਉਹਨਾਂ ਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਟੀਫਿਕੇਟ ਦੇਨੇ ਨੇ ਆਫਸਰੇਟ ਦੇਨੇ ਨੇ ਜਿਹੜੇ ਨਿਊ ਜੁਆਇਨਿੰਗਸ ਨੇ ਸਬਮਿਟ ਕਰਦੇ ਲਈ ਮੈਂ ਤੇ ਹੈ ਨਹੀਂ ਸੀਗਾ ਤਾਂ ਉਹਨਾਂ ਨੇ ਇਹ ਗੱਲ ਮੇਰੇ ਤੱਕ ਪਹੁੰਚਾਈ ਉੱਥੇ ਕੈਨੇਡਾ ਇੱਕਦਮ ਚਲਾ ਗਿਆ ਸੀਗਾ ਤਾਂ ਮੈਨੂੰ ਉੱਥੇ ਵਾਪਸ ਕਰਨਾ ਬਹੁਤ ਔਖਾ ਸੀਗਾ ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੈਂ ਮਤਲਬ ਇੱਥੋਂ ਬਹੁਤ ਵੱਡਾ ਕਰਜ਼ਾ ਚੁੱਕ ਕੇ ਗਿਆ ਸੀਗਾ तकरीबन 20 ਕੀ ਲੱਖਾਂ ਕਰਦੇ ਤਾਂ ਮੈਂ ਲੈ ਕੇ ਲੋਕਾਂ ਦੇ ਪੈਸੇ ਫੜ ਕੇ ਉੱਧਰ ਪਹੁੰਚਿਆ ਜਦੋਂ ਮੈਂ ਤਾਂ ਮੇਰੇ ਲਈ ਬਹੁਤ ਔਖਾ ਸੀਗਾ ਇੱਕਦਮ ਸਟੈਪ ਬੈਕ ਕਰਨਾ ਮੈਨੂੰ ਇਹ ਸੀਗਾ ਕਿ ਮੈਂ ਜੇ ਜਾਊਂਗਾ ਤਾਂ ਮੈਂ ਉਹ ਪੈਸੇ ਵੋੜੂਗਾ ਤਾਂ ਕਿੱਦਾਂ ਵੋੜੂਗਾ ਤਾਂ ਮੈਨੂੰ ਕੁਝ ਟਾਈਮ ਲੱਗਿਆ ਆਪਣੇ ਆਪ ਨਾਲ ਮੈਂ ਸਲਾਹ ਕੀਤੀ ਆਪਣੇ ਬਿਰਸਨਾਂ ਨਾਲ ਸਲਾਹ ਕੀਤੀ ਤਾਂ ਉਹਦਾਂ ਨਾਲ ਨਾ ਕਿ ਤੇ ਉਹਨੂੰ ਵਿਚਾਰਤਾ ਕੁਝ ਸਮੇਂ ਬਾਅਦ ਮੈਨੂੰ ਪਤਾ ਚੱਲਿਆ ਕਿ ਕੁਝ ਲਿਮਟਡ ਟਾਈਮ ਨਹੀਂ ਹੁੰਦਾ ਹੈ ਜੁਆਇਨ ਕਰਨ ਦਾ ਸੋ ਬਾਅਦ ਕਰੇ ਜੁਆਇਨਿੰਗ ਲਈ ਖਤਮ ਹੋ ਜਾਂਦੀ ਹੈ ਤਾਂ ਮੈਂ ਕੁਝ ਆਪਣੇ ਆਪਣੇ ਵਿਚਾਰ ਕੀਤਾ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਇਕਨੋਮਿਕਲੀ ਸਪੋਰਟ ਕੀਤਾ ਤੇ इवन ਇਮੋਸ਼ਨਲੀ ਵੀ ਸਪੋਰਟ ਕੀਤਾ ਕਿ ਕੋਈ ਗੱਲ ਨਹੀਂ ਤੂੰ ਜੇ ਨਾ ਇਤਰਾ ਮਤਲਬ ਲਾਸ ਆਇਆ ਅਸੀਂ ਉਹ ਬੀਅਰ ਕਰ ਲੇ ਤੇ ਆ ਰਾਂ ਤੇ ਤੂੰ ਆ ਜਾ ਤੇ ਅਸੀਂ ਤੇਰੇ ਲਈ ਕੋਈ ਮਤਲਬ ਕੋਈ ਤਨ ਕੁਝ ਨਹੀਂ ਕਹਾਂਗੇ ਤੂੰ ਆ ਜਾ ਜਦੋਂ ਮੈਂ ਆਇਆ ਤਾਂ ਮੈਂ ਬੜਾ ਬੜਾ ਹੀ ਪਰਮ ਜੋਸ਼ ਨਾਲ ਸਵਾਗਤ ਕੀਤਾ ਤਾਂ ਮੈਨੂੰ ਇਹ ਕਿਹਾ ਕਿ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਨੂੰ ਮਤਲਬ ਇੱਥੇ ਜੌਬ ਮਿਲ ਗਈ ਹੈ ਉੱਥੇ ਮੈਨੂੰ ਰਿਪੋਰਟ ਕਰਨਾ ਪਾਣਾ ਮਤਲਬ ਬੜਾ ਵਧੀਆ ਲੱਗਿਆ ਥਾ ਵਾਪਸ ਆ ਕੇ ਤੇ ਮਤਲਬ ਉਹ ਲੋਕੀ ਜਿਹੜੇ ਜਾਂਦੇ ਜਾਂਦੇ ਆ ਉਹਨਾਂ ਨੇ ਮੇਰੇ ਲਈ ਇਹ ਮੈਸੇਜ ਆ ਕਿ ਤੁਸੀਂ ਆਪਣਾ ਜਿਹੜਾ ਅੜਨਾ ਆ ਉਹ ਉੱਥੇ ਬਸਾਉਂ ਦਿੱਤੇ ਹੈ ਕਿ ਤੁਸੀਂ ਇੰਡੀਆ ਵਿੱਚ ਵੀ ਮਿਸਾਲ ਉਥਲੋ ਸਬਰ ਰੱਖੋ ਤਾਂ ਮਤਲਬ ਆਨਲਾਈਨ ਫਿਚਰ ਬਹੁਤ ਹੀ ਜ਼ਿਆਦਾ ਜਲਦੀ ਬੈਟਰ ਹੋ ਸਕਦਾ ਹੈ ਤਾਂ ਇਸ ਦਾ ਮੈਂ ਬਹੁਤ ਵਧੀਆ ਸੇਵਾ ਨਿਭਾ ਰਿਹਾ ਹਾਂ ਪੰਜਾਬ ਰਿਸਰਚ

ਉਹ ਉਹਨਾਂ ਲਈ ਮੇਰਾ ਇਹ ਮੈਸੇਜ ਆ ਕਿ ਤੁਸੀਂ ਆਪਣਾ ਇਲੀਗਲੀ ਤੌਰ ਤੇ ਵਾਪਸ ਉਧਰ ਤੁਸੀਂ ਰਹਿੰਦੇ ਹੋ ਤੁਸੀਂ ਇੰਨਾ ਪੈਸਾ ਖਰਚ ਕੇ ਜਾਂਦੇ ਹੋ ਘਰ ਦਾ ਈਵਨ ਕਰ ਨੂੰ ਵੀ ਲੌਂਡਰੀ ਰੱਖ ਕੇ ਤੁਸੀਂ ਵਾਪਸ ਜਾਂਦੇ ਹੋ ਤਾਂ ਅਗਰ ਤੁਸੀਂ ਇੰਡੀਆ ਵਿੱਚ ਰਹਿ ਕੇ ਕੰਮ ਕਰੋ ਜਾਂ ਤੁਸੀਂ ਇੰਡੀਆ ਵਿੱਚ ਐਕਸਪਲੋਰ ਕਰੋ ਥੋੜਾ ਜਿਹਾ ਤਾਂ ਉਹ ਗੱਲ ਪੰਜਾਬ ਚ ਨਹੀਂ ਪੂਰੀ ਇੰਡੀਆ ਚ ਤੁਹਾਨੂੰ ਮਤਲਬ ਓਪਰਚੁਨਿਟੀਆਂ ਮਿਲ ਸਕਦੀਆਂ ਨੇ ਜੇ ਤੁਸੀਂ ਪੜ੍ਹੇ ਲਿਖੇ ਵਧੀਆ ਹੋਗੇ ਤਾਂ ਤੁਸੀਂ ਇੱਥੇ ਆਪਣਾ ਜੌਬ ਲਈ ਅਪਲਾਈ ਕਰ ਸਕਦੇ ਹੋ ਹਰ ਇੱਕ ਤਰ੍ਹਾਂ ਦੇ ਜੌਬ ਨਿਕਲਦੀਆਂ ਨੇ ਹਰ ਇੱਕ ਸਾਲ ਨਿਕਲਦੀਆਂ ਨੇ ਤੁਸੀਂ ਅਟ ਲੀਸਟ ਟ੍ਰਾਈ ਕਰਕੇ ਦੇਖੋ ਜੇ ਸਾਡਾ ਲੱਖ ਬਣ ਜਾਏ ਇੱਥੇ ਤਾਂ ਤੁਸੀਂ ਮਤਲਬ ਬਾਹਰ ਜਾਣ ਦੀ بجائے ਇੱਥੇ ਤੇ ਆਪਣਾ ਬਿਜ਼ਨਸ ਵੀ ਆਪਣਾ ਬਣਾ ਸਕਦੇ ਹੋ ਪ੍ਰਸਾਰ ਸਕਦੇ ਹੋ ਤੁਸੀਂ ਨਾਲ ਪਾਰਟਨਰਸ਼ਿਪ ਵੀ ਕਰ ਸਕਦੇ ਹੋ ਤਾਂ ਥੋੜਾ ਜਿਹਾ ਪਾਜੀ ਥੋੜਾ ਸਬਰ ਥੋੜਾ ਜਿਹਾ ਮਤਲਬ ਥੋੜਾ ਧਮਾਕੀ ਤੌਰ ਤੇ ਤੁਹਾਨੂੰ ਯੂਜ਼ ਕਰਨੀ ਲੋੜ ਆ ਤਾਂ ਕਿ ਤੁਸੀਂ ਇੱਥੇ ਹੀ ਦੇ ਵਿੱਚ ਆਪਣਾ ਜਿਹੜਾ ਇਹ ਵਧੀਆ ਆੜਨਾ ਪਕ ਸਕੋ ਸੁਕੰਦਰ ਰਾਜੀ ਤੁਸੀਂ ਜੇ ਵਿਦੇਸ਼ੀ ਧਰਤੀ ਤੇ ਹੁੰਦੇ ਤਾਂ ਤੁਸੀਂ ਸੁਨੂਤ ਮਾਰ ਦਿੰਦੇ ਅੱਜ ਖੁਦ ਨੂੰ ਸੁਨੂਤ ਵੀ ਬੱਜਦੇ ਹੋਣੇ ਕਿਵੇਂ ਦੇਖੋ ਦੇਖੋ ਇਹ ਇੱਕ ਵੱਖਰਾ ਐਕਸਪੀਰੀਅੰਸ ਆ ਕਿ ਜਦੋਂ ਤੁਸੀਂ ਮਤਲਬ ਬਾਹਰ ਜਾ ਕੇ ਜਦੋਂ ਡੀ ਕਲਾਸ ਦੀ ਜੌਬ ਕਰਦੇ ਆ ਤਾਂ ਤੁਹਾਨੂੰ ਮਤਲਬ ਹਰੇਕ ਚੀਜ਼ ਦੇ ਵਿੱਚ ਚੁਕਣਾ ਪੈਂਦਾ ਆ ਤੁਹਾਨੂੰ ਮਤਲਬ ਜਿਹੜਾ ਵੀ ਗੋਰਾ ਚਿੱਟਾ ਜਿਹੜਾ ਵੀ ਆ ਤੁਹਾਨੂੰ ਹਰੇਕ ਗੱਲ ਮੰਨਣੀ ਪੈਂਦੀ ਆ ਤਾਂ ਇੱਕ ਡੀ ਕਲਾਸ ਤੁਹਾਨੂੰ ਮਤਲਬ ਜੌਬ ਕਰਨੀ ਪੈਂਦੀ ਆ ਤੇ ਤੁਹਾਨੂੰ ਸਲੂਟ ਮਾਰਨੇ ਪੈਂਦੇ ਨੇ ਜਦ ਕਿ ਅੱਜ ਉਹ ਸਮਾਂ ਆ ਗਿਆ ਕਿ ਮੈਨੂੰ ਮਤਲਬ ਆ ਜਦੋਂ ਮੈਂ ਜਾਂਦਾ ਹਾਂ ਦਫਤਰਾਂ ਦੇ ਵਿੱਚ ਤਾਂ ਮੈਨੂੰ ਕੋਲ ਨੂੰ ਸਲੂਟ ਭਾਈ ਦਿੰਦੇ ਨੇ ਤਾਂ ਇੱਕ ਤਰ੍ਹਾਂ ਦੇ ਫਖਰ ਹੈ ਇੱਕ ਤਰ੍ਹਾਂ ਨਾਲ ਰਤਬਾ ਜਿਹੜਾ ਆ ਉਹ ਉੱਚਾ ਹੋ ਜਾਂਦਾ ਹੈ ਮੇਰਾ ਨਹੀਂ ਮੇਰੇ ਪੂਰੇ ਪਰਿਵਾਰ ਦਾ ਮਤਲਬ ਬਹੁਤ ਅੱਛਾ ਹੋ ਜਾਂਦਾ ਹੈ ਕਿਉਂਕਿ ਇਹਦੇ ਨਾਲ ਉਹਨਾਂ ਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਜਿਹੜਾ ਇਹਨਾਂ ਨਾਲ ਖਰਚਾ ਕੀਤਾ ਮਿਲ ਤੇ ਪੜਾਈ ਇਥੇ ਇੰਡੀਆ ਵਿੱਚ ਕਰਵਾਈ ਤਾਂ ਉਹ ਅੱਜ ਮੇਰੇ ਕਿਤੇ ਥਾਂ ਤੇ ਰਹੀ ਆ ਤਾਂ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਇਸ ਦਾ